ਅ, ਸੰਗਤ ਜੀ, ਰੀੜ੍ਹ ਦੀ ਟੁੱਟੀ ਹੋਈ ਹੱਡੀ ਦੇ ਮਰੀਜ਼ ਬਹੁਤ ਦੂਰੋਂ ਦੂਰੋਂ ਪਹੁੰਚਦੇ ਆ ਸਾਡੇ ਕੋਲ ਔਰ ਲੇਟ ਹੋ ਜਾਂਦੇ ਆ। ਇਹਨਾਂ ਨੂੰ ਛੇਤੀ ਸਾਡੇ ਤੱਕ ਪਹੁੰਚਣ ਦੇ ਵਿੱਚ ਤੁਸੀਂ ਸਿੱਧਾ ਸਹਿਯੋਗ ਕਰ ਸਕਦੇ ਹੋ ਸਾਡੇ ਵੀਡੀਓ ਸਾਂਝੇ ਕਰਕੇ ਇਹਨਾਂ ਤੱਕ ਪਹੁੰਚਣ ਦੇ ਵਿੱਚ। ਗੁਰਵਿੰਦਰ ਸਿੰਘ ਸਾਹਨੇਵਾਲ ਜ਼ਿਲ੍ਹਾ ਲੁਧਿਆਣੇ ਤੋਂ ਬਿਲੋਂਗ ਕਰਦਾ ਹੈ ਔਰ ਇਹ ਵੀ ਬਾਕੀ ਪੇਸ਼ੈਂਟ ਦੀ ਤਰ੍ਹਾਂ ਰੀਹੈਬਿਲਿਟੇਸ਼ਨ ਲੈਣ ਦੇ ਵਿੱਚ ਲੇਟ ਹੋ ਗਿਆ। ਔਰ ਸਰ, ਕਿਵੇਂ ਲੇਟ ਹੋ ਗਿਆ ਇਹ?
ਅ, ਅਸਲ ਦੇ ਵਿੱਚ ਜਦੋਂ ਇਹਨਾਂ ਨੂੰ ਇੰਜਰੀ ਹੋਈ ਹੈ ਨਾ ਜੀ, ਅ, ਇਹਨਾਂ ਦਾ ਆਪਰੇਟ ਨਹੀਂ ਹੋਇਆ ਸੀ ਤੇ ਉਸ ਤੋਂ ਬਾਅਦ ਅ, ਜੋ ਇਹਨਾਂ ਦਾ ਟ੍ਰੀਟਮੈਂਟ ਚੱਲਣਾ ਸੀ, ਫਿਜ਼ੀਓਥੈਰੇਪੀ ਟ੍ਰੀਟਮੈਂਟ ਚੱਲਣਾ ਸੀ, ਜਾਣਕਾਰੀ ਨਾ ਹੋਣ ਦੇ ਕਾਰਨ ਇਹ ਘਰੇ ਰਹੇ। ਪੰਜ ਸਾਲ ਇਹਨਾਂ ਨੇ ਘਰ ਦੇ ਵਿੱਚ ਆਪਣਾ ਸਮਾਂ ਬਤੀਤ ਕੀਤਾ। ਜਿਹੜਾ ਐਕਿਊਟ ਫੇਸ ਹੁੰਦਾ, ਜਿਹੜਾ ਇੰਜਰੀ ਤੋਂ ਬਾਅਦ ਵਾਲਾ ਕੀਮਤੀ ਫੇਸ ਹੁੰਦਾ, ਉਹ ਛੇ ਮਹੀਨੇ ਅੱਠ ਮਹੀਨੇ ਦਾ ਜਿਹੜਾ ਫੇਸ ਹੁੰਦਾ, ਉਸ ਦੇ ਵਿੱਚ ਮੈਕਸਿਮਮ ਚਾਂਸ ਹੁੰਦਾ ਰਿਕਵਰੀ ਦੇ। ਮੇਰੇ ਸਾਰੇ ਪੇਸ਼ੈਂਟਸ ਨੂੰ, ਸਾਰੀ ਸੰਗਤ ਨੂੰ ਇਹ ਗੁਜ਼ਾਰਿਸ਼ ਹੈ ਕਿ ਜਿਨ੍ਹਾਂ ਦੇ ਅ, ਸੱਟ ਲੱਗ ਚੁੱਕੀ ਹੈ, ਉਹ ਐਕਿਊਟ ਫੇਸ ਦੇ ਵਿੱਚ ਨੇ, ਤੇ ਉਹ ਜਲਦੀ ਤੋਂ ਜਲਦੀ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਤਾਂ ਕਿ ਤੁਹਾਡਾ ਪੈਸਾ, ਤੁਹਾਡਾ ਸਮਾਂ ਤੇ ਤੁਹਾਡਾ ਜਿਹੜਾ ਅ, ਪਰਿਵਾਰ ਹੈ ਉਹ ਵੀ ਬਚ ਸਕੇ। ਗੁਰਵਿੰਦਰ ਜੀ ਅੱਜ ਜਾ ਰਹੇ ਨੇ, ਪੰਜ ਸਾਲ ਦੇ ਬਾਅਦ ਇਹਨਾਂ ਨੇ ਰੀਹੈਬ ਲਿੱਤਾ ਸੀ, ਕਾਫੀ ਹੱਦ ਤੱਕ ਇਹਨਾਂ ਦੀ ਮੂਵਮੈਂਟ ਹੈ, ਬਟ ਅਗਰ ਇਹੀ ਰੀਹੈਬ ਅਗਰ ਇਹ ਇੰਜਰੀ ਤੋਂ ਅ, ਤੁਰੰਤ ਬਾਅਦ ਦੇ ਵਿੱਚ ਲੈਂਦੇ ਤਾਂ ਅੱਜ ਇਹ ਤੁਹਾਡੇ ਸਾਹਮਣੇ ਵਾਕਿੰਗ ਕਰਕੇ ਜਾਂਦੇ, ਅੱਜ ਇਹ ਸਟ੍ਰੈਚਰ ਤੇ ਨਾ ਜਾਂਦੇ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹ ਗੁਜ਼ਾਰਿਸ਼ ਹੈ ਕਿ ਜਿੰਨੀ ਜਲਦੀ ਹੋ ਸਕਦਾ ਤੁਸੀਂ ਸਾਡੇ ਨਾਲ ਕੰਟੈਕਟ ਕਰੋ।
ਅ, ਵੀਰ ਜੀ ਸਾਹਨੇਵਾਲ ਤੋਂ ਆਏ ਸੀਗੇ, ਅ, ਜ਼ਿਲ੍ਹਾ ਕਿਹੜਾ ਪੈਂਦਾ? ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਹਨਾ। ਸੰਗਤ ਜੀ, ਬਹੁਤ ਹੀ ਇੰਪੋਰਟੈਂਟ ਵੀਡੀਓ ਹੈ। S H S G care centre ਪਿੰਡ ਮਦਨਹੇੜੀ ਖਰੜ ਦੇ ਨੇੜੇ, ਜਿਹੜਾ ਮੋਹਾਲੀ ਦੇ ਵਿੱਚ ਖੜੇ ਆ, ਜਿੱਥੇ ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਸੇਵਾਵਾਂ ਟੋਟਲੀ ਫ੍ਰੀ ਆਫ ਕਾਸਟ ਚੱਲਦੀਆਂ। ਕਿਹਨਾਂ ਦੀ ਚੱਲਦੀ ਹੈ? ਜਿਨ੍ਹਾਂ ਦੀ ਰੀੜ੍ਹ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਸਪਾਈਨਲ ਕੋਰਡ ਇੰਜਰੀ ਹੋ ਜਾਂਦੀ ਹੈ। ਭੈਣ ਜੀ, ਹਾਲਾਂਕਿ ਤੁਸੀਂ Facebook ਤੇ YouTube ਤੇ ਸਾਡੇ ਸਾਰੇ ਵੀਡੀਓਜ਼ ਦੇਖੇ, ਬਟ ਇੱਕ ਔਰਤ ਹੋਣ ਦੇ ਨਾਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਸ਼ੰਕਾ ਸੀਗੀ ਕਿ ਪਰੇਸ਼ਾਨੀ ਕਿਸੇ ਵੀ ਤਰ੍ਹਾਂ ਦੀ ਸੀਗੀ ਮਨ 'ਚ?
ਨਹੀਂ। ਨਹੀਂ ਵੀਰ ਜੀ, ਨਹੀਂ ਨਹੀਂ।
ਡਰ ਤਾਂ ਹੁੰਦਾ ਹੀ ਹੈ ਕਿ ਜੋ ਦਿਖ ਰਿਹਾ ਹੈ ਵੀਡੀਓਜ਼ ਦੇ ਵਿੱਚ ਉੱਦਾਂ ਹੋਏਗਾ ਵੀ ਕਿ ਨਹੀਂ ਹੋਏਗਾ।
ਹੁੰਦਾ ਤਾਂ ਹੈਗਾ ਮਾੜਾ ਮੋਟਾ, ਹਾਂਜੀ। ਹਾਂਜੀ। ਹਾਂਜੀ, ਇਹ ਤਾਂ ਸੀਗਾ ਵੀ ਜ਼ਖਮ ਸਾਡਾ ਸਹੀ ਹੋਊਗਾ, ਪਤਾ ਨਹੀਂ ਨਹੀਂ। ਇੰਨੇ ਸਾਲ ਅਸੀਂ ਉਹ ਉਹ ਕਰਦੇ ਰਹੇ, ਘਰ ਵੀ ਪੱਟੀ ਕਰੇ, ਕਿਤੋਂ ਨਹੀਂ ਫਰਕ ਪਿਆ ਹੈਗਾ।
ਕਿ ਕਿੰਨੇ ਟਾਈਮ ਕਰਦੇ ਰਹੇ?
ਸਾਲ ਤੋਂ ਕਰਦੇ ਰਹੇ ਹਾਂ ਵੀਰ ਜੀ, ਕੋਈ ਫਰਕ ਨਹੀਂ ਪਿਆ ਹੈਗਾ।
ਤੇ ਕੋਈ ਫਰਕ ਨਹੀਂ ਪੈ ਰਿਹਾ ਸੀਗਾ? ਸਾਡੇ ਕੋਲ ਕਿੰਨਾ ਟਾਈਮ ਰਹੇ ਹੋ?
ਢਾਈ ਮਹੀਨੇ ਹੋ ਗਏ ਨੇ।
ਤੇ ਹੁਣ ਕਿੰਨੇ ਪਰਸੈਂਟ ਠੀਕ ਹੋ ਗਏ?
ਕਾਫੀ ਸਹੀ ਹੋ ਗਿਆ ਹੁਣ ਤਾਂ, ਬਿਲਕੁਲ ਛੋਟਾ ਜਿਹਾ ਰਹਿ ਗਿਆ।
ਜੀ, ਸੌ ਪਰਸੈਂਟ ਠੀਕ ਹੋ ਚੁੱਕੇ, ਬਸ ਛੋਟਾ ਜਿਹਾ ਰਹਿ ਗਿਆ ਹੈ, ਮਸਲ ਟਿਸ਼ੂ ਮੈਚੁਰ ਹੋਣਾ ਹੈ। ਗੁਰਵਿੰਦਰ, ਕਿਸੇ ਤਰੀਕੇ ਦਾ ਕੋਈ ਪੈਸਾ ਲਿੱਤਾ ਗਿਆ ਤੁਹਾਡੇ ਤੋਂ?
ਨਹੀਂ ਵੀਰ ਜੀ, ਇੱਕ ਰੁਪਿਆ ਵੀ ਨਹੀਂ ਲੱਗਿਆ ਸਾਡਾ। ਢਾਈ ਮਹੀਨੇ ਸਮਾਂ ਤੇ ਤੁਹਾਡੇ ਕੋਲ ਸੇਵਾ ਸਾਰੀ ਲਿੱਤੀ ਆ, ਦਵਾਈ ਦੀ ਸਾਰੀ ਫ੍ਰੀ, A to Z ਸਾਰਾ ਸ਼ੈਂਪੂ, ਤੇਲ, ਕੰਘਾ ਸਾਰਾ ਕੁਝ ਸਾਨੂੰ ਫ੍ਰੀ ਮਿਲਿਆ A to Z। ਰੋਟੀ ਪਾਣੀ ਵਧੀਆ ਮਿਲਦਾ ਇੱਥੇ ਸਾਨੂੰ, ਸਾਰੀ ਫੈਸਿਲਿਟੀ ਨਾਲ, ਜੇ ਵਾਈਫਾਈ, ਵਾਈਫ ਨੂੰ ਕੋਈ ਪ੍ਰੋਬਲਮ ਨਹੀਂ ਆਈ।
ਜੀ।
ਗੱਦਾ, ਰਜਾਈ, ਬੈੱਡ, ਕੰਬਲ ਸਾਰਾ ਕੁਝ ਸਾਨੂੰ ਮਿਲਿਆ ਫੈਸਿਲਿਟੀ।
ਜੋ ਜੋ ਬਾਕੀ ਵੀਰ ਭੈਣ ਵੀਡੀਓਜ਼ 'ਚ ਦੇਖ ਰਹੇ ਨੇ, ਉਨਾ ਹੀ ਹੈ ਕਿ ਉਸ ਤੋਂ ਵੱਧ ਕੇ ਇੱਥੇ ਅ, ਸਹੂਲਤਾਂ ਰਹਿੰਦੀਆਂ ਨੇ?
ਜੋ ਵੀ ਜੀ ਪਹਿਲੋਂ ਜਾਣੀ ਕਿ ਜੋ ਦੇਖਦੇ ਆ ਉਹਨਾਂ ਨੂੰ ਇੰਨਾ ਯਕੀਨ ਨਹੀਂ ਹੁੰਦਾ, ਪਰ ਇੱਥੇ ਆ ਕੇ ਸਾਰਾ ਕੁਝ ਪਤਾ ਲੱਗ ਜਾਂਦਾ। ਪਹਿਲੋਂ ਜਾਣੀ ਕਿ ਘਰੇ ਆਉਣ ਤੋਂ ਬੰਦਾ ਘਰੇ ਆਉਣ ਤੋਂ ਪਹਿਲਾਂ ਅਸੀਂ ਵੀ ਘਬਰਾ ਰਹੇ ਸੀ ਵੀ ਉੱਥੇ ਆ ਕੇ ਫੈਸਿਲਿਟੀ ਕਿੱਦਾਂ ਦੀ ਹੋਊਗੀ, ਪਰ ਇੱਥੇ ਆ ਕੇ ਸਾਨੂੰ ਫੈਸਿਲਿਟੀ ਬਹੁਤ ਵਧੀਆ ਮਿਲੀ।
ਹੁੰਦੀ ਹੋਇਆ
ਹੋਸਪਿਟਲ ਵਾਲਾ ਕੋਈ ਹਿਸਾਬ ਕਿਤਾਬ ਨਹੀਂ, ਹੋਸਪਿਟਲ ਜਾਣ ਤੋਂ ਬੰਦਾ ਡਰਦਾ ਪਹਿਲੋਂ, ਪਰ ਇੱਥੇ ਜਾਣੀ ਕਿ ਆ ਕੇ ਸਾਰਾ ਡਰ ਸਾਡਾ ਖਤਮ ਹੋ ਗਿਆ ਦੋ ਦਿਨਾਂ ਦੇ ਵਿੱਚ ਵਿੱਚ।
ਜੀ।
ਫੈਸਿਲਿਟੀ ਇੰਨੀ ਵਧੀਆ ਮਿਲੀ ਸਾਨੂੰ, ਰਹਿਣ ਦਾ ਘਰ ਵਾਂਗੂ ਸਾਰੀ ਫੈਸਿਲਿਟੀ ਮਿਲੀ।
ਅਹ ਭੈਣ ਨੇ ਸਾ ਨਾ ਸਿਰਫ ਆਪਣੇ ਹਸਬੈਂਡ ਦੀ, ਬਾਕੀ ਸਾਰੇ ਪੇਸ਼ੈਂਟਸ ਦੇ ਨਾਲ ਖਾਸ ਸਹਿਯੋਗ ਕੀਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭੈਣ ਚੱਲੀ ਹੈ ਤੇ ਕਿਵੇਂ ਦਾ ਸੁਭਾਅ ਰਿਹਾ ਕਿਚਨ ਦੇ ਵਿੱਚ ਇੱਥੇ ਸੇਵਾ ਸਹਿਯੋਗ ਕਰ?
ਨਹੀਂ ਜੀ, ਸਾਨੂੰ ਤਾਂ ਬਹੁਤ, ਸਾਡਾ ਬੇਟੀ ਵਾਂਗੂ ਰਹੀ ਹੈ ਵੀਰ ਜੀ। ਸਾਨੂੰ ਤਾਂ ਬਹੁਤ ਅੱਛਾ ਲੱਗਦਾ, ਜਾਂਦੇ ਤਾਂ ਬਹੁਤ ਦੁੱਖ ਹੁੰਦੇ ਨੇ, ਜੋ ਕਿਤੇ ਜਾਂਦਾ ਬੜਾ ਅੱਛਾ ਨਹੀਂ ਲੱਗਦਾ, ਨਹੀਂ ਕਿ ਹਾਂ ਜਾਣਾ ਤਾਂ ਆਪਣੇ ਘਰ ਤੇ ਜਾਣਾ ਹੀ ਹੈ।
ਜੀ ਜੀ, ਜਾਣਾ ਤਾਂ ਪੈਣਾ ਹੈ ਨਾ, ਕਿ ਘਰੇ ਬੱਚਾ ਵੀ ਹੈ ਛੋਟਾ।
हाँ जी, अपने तो बच्चा छोटा भी अपना घर तो अपने इधर, ये भी घर ही जैसा है, हमको बहुत अच्छा लग गया। कोई का परेशानी नहीं है यहाँ, बल्कि सब प्यार से रहना, बहन भाइयों की तरह रहना, माँ बेटी की तरह रहना, बहुत अच्छा लगता है। हाँ जी।
ਸੰਗਤ ਰੂਪ ਦੇ ਵਿੱਚ ਇਕੱਠੇ ਸਾਰਾ ਸੇਵਾ ਸਹਿਯੋਗ ਚੱਲਦਾ। ਸ- ਅਹ ਤੁਸੀਂ ਇਹ ਵੀਡੀਓਜ਼ ਅਲੱਗ-ਅਲੱਗ ਪਲੇਟਫਾਰਮ ਦੇ ਉੱਪਰ ਦੇਖ ਰਹੇ ਹੋ, ਪਲੀਜ਼ ਸਾਡੇ ਨਾਲ ਜ਼ਰੂਰ ਜੁੜੋ ਔਰ ਆਨਲਾਈਨ ਸੇਵਾ ਸਹਿਯੋਗ ਜ਼ਰੂਰ ਕਰਿਓ, ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ। ਜੇ ਤੁਸੀਂ ਵੀਡੀਓ ਸਾਂਝੇ ਕਰਦੇ ਹੋ, ਗੁਰਵਿੰਦਰ ਵਰਗੇ ਬਹੁਤ ਸਾਰੇ ਪੇਸ਼ੈਂਟਸ ਕੋਲ ਵੀਡੀਓ ਪਹੁੰਚਦੇ ਹੋ, ਸਾਨੂੰ ਉਹ ਅਪਰੋਚ ਕਰ ਪਾਉਂਦੇ ਨੇ। ਬਹੁਤ ਜ਼ਿਆਦਾ ਪੇਸ਼ੈਂਟ ਘਰਾਂ ਦੇ ਵਿੱਚ ਪਏ ਪਏ ਹੌਲੀ ਹੌਲੀ ਮੌਤ ਵੱਲ ਵੱਧ ਰਹੇ। ਇਹਨਾਂ ਨੂੰ ਬਚਾਇਆ ਜਾ ਸਕਦਾ ਹੈ, ਇਹਨਾਂ ਦੀ ਜ਼ਿੰਦਗੀਆਂ ਬਚਾਈਆਂ ਬਦਲੀਆਂ ਜਾ ਸਕਦੀਆਂ। ਇਹ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਜ਼ਰੂਰ ਸਾਡੇ ਵੀਡੀਓ ਸਾਂਝੇ ਕਰਿਓ।